ਬੀਤੇ ਦਿਨੀਂ ਸ਼ਨੀਵਾਰ ਨੂੰ ਤਪਾ ਪਰਿਵਾਰ ਸਭਾ ਬਠਿੰਡਾ ਦੇ ਮੈਂਬਰਾਂ ਦੀ ਮੀਟਿੰਗ ਯਸ਼ ਗੋਰਾ ਮਿੱਤਲ ਦੀ ਪ੍ਰਧਾਨਗੀ ਹੇਠ ਹੋਈ। ਪੱਤਰਕਾਰ ਸੱਤਪਾਲ ਮਾਨ ਨੇ ਆਪਣੇ ਬੇਟੇ ਕਰਨਵੀਰ ਸਿੰਘ ਮਾਨ ਦੀ ਵਿਆਹ ਦੀ ਖੁਸ਼ੀ 'ਚ ਸਭਨਾਂ ਮੈਂਬਰਾਂ ਦਾ ਚਾਹ ਦੇ ਨਾਲ ਕੋਠੀ ਝਾੜ ਮਠਿਆਈ ਦੇ ਨਾਲ ਮੂੰਹ ਮਿੱਠਾ ਕਰਵਾਇਆ ਤੇ ਸਭਨਾਂ ਮੈਂਬਰਾਂ ਨੇ ਸੱਤਪਾਲ ਮਾਨ ਨੂੰ ਵਧਾਈ ਦਿੱਤੀ। ਇਸ ਦੇ ਨਾਲ ਹੀ ਮੈਂਬਰਾਂ ਨੇ ਨਵ ਵਿਆਹੇ ਜੋੜੇ ਨੂੰ ਸ਼ੁਭ ਕਾਮਨਾਵਾਂ ਦਿੱਤੀਆਂ। ਇਸ ਮੀਟਿੰਗ ਵਿੱਚ ਯਸ਼ ਗੋਰਾ ਤੇ ਸੱਤਪਾਲ ਮਾਨ ਤੋਂ ਇਲਾਵਾ ਦਲਬੀਰ ਸਿੰਘ ਧਾਲੀਵਾਲ, ਮੰਗਤ ਰਾਏ, ਰਾਕੇਸ਼ ਗੁਪਤਾ, ਰਜਿੰਦਰ ਮਿੱਤਲ, ਪ੍ਰੇਮ ਭਾਰਤੀ, ਡਾਕਟਰ ਸੁਤੰਤਰ ਗੁਪਤਾ, ਜਵਾਹਰ ਗਰਗ, ਅਮਿਤ ਲਾਲ ਆਰੀਆ ਤੇ ਅਸ਼ੋਕ ਜਿੰਦਲ ਹਾਜ਼ਰ ਸਨ। ਆਓ ਦੇਖਦੇ ਹਾਂ ਇਸ ਚਾਹ ਪਾਰਟੀ ਦੀ ਇੱਕ ਰਿਪੋਰਟ ਚੈਨਲ Supan Udari ਤੇ।
ਅੱਜ ਸਾਡੇ ਤਪਾ ਪਰਿਵਾਰ ਦੇ ਮੈਂਬਰ ਅਤੇ ਸੀਨੀਅਰ ਪੱਤਰਕਾਰ ਸੱਤਪਾਲ ਮਾਨ ਜੀ ਨੇ ਸਾਨੂੰ ਸਾਰਿਆਂ ਨੂੰ ਆਪਣੇ ਬੇਟੇ ਦੀ ਵਿਆਹ ਦੀ ਖੁਸ਼ੀ 'ਚ ਪਾਰਟੀ ਕੀਤੀ। ਬਹੁਤ ਬਹੁਤ ਮੁਬਾਰਕਾਂ ਸੱਤਪਾਲ ਮਾਨ ਜੀ ਨੂੰ। ਧੰਨਵਾਦ ਸਾਡੇ ਨਾਲ ਆਪਣੀਆਂ ਖੁਸ਼ੀਆਂ ਸਾਂਝੀਆਂ ਕਰਨ ਲਈ। ਬਾਕੀ ਸਾਰੇ ਜਿਹੜੇ ਤਪਾ ਪਰਿਵਾਰ ਦੇ ਮੈਂਬਰ ਅੱਜ 10 ਮੈਂਬਰ ਇਕੱਠੇ ਹੋਏ ਆ, ਬਹੁਤ ਵਧੀਆ ਲੱਗ ਰਿਹਾ ਹੈ। ਸਾਰੀਆਂ ਆਪਣੀਆਂ ਤਪੇ ਦੀਆਂ ਯਾਦਾਂ, ਤਪੇ ਦੀਆਂ ਗੱਲਾਂ ਕਰਕੇ ਇੱਕ ਦੂਜੇ ਨਾਲ ਉੱਥੋਂ ਦੀਆਂ ਸਾਂਝੀਆਂ ਕਰ ਰਹੇ ਆ ਤੇ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਮੁਬਾਰਕਾਂ ਤੇ ਜੀ ਆਇਆਂ ਨੂੰ।
ਤਪਾ ਪਰਿਵਾਰ ਸਭਾ ਦੇ ਸਾਰੇ ਮੈਂਬਰਾਂ ਨੂੰ ਨਮਸਕਾਰ। ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ। ਅੱਜ ਜਦੋਂ ਚਾਹ ਤੇ ਆਏ ਤਾਂ ਉਧਰੋਂ ਸੱਤਪਾਲ ਸਾਹਿਬ ਮਾਨ ਦੇ ਬੇਟੇ ਦੀ ਸ਼ਾਦੀ ਦੇ ਵਿੱਚ ਉਹਨਾਂ ਨੇ ਅੱਜ ਮਠਿਆਈ ਨਾਲ ਮੂੰਹ ਮਿੱਠਾ ਕਰਾਇਆ। ਸੱਤਪਾਲ ਮਾਨ ਜੀ ਨੂੰ ਉਹਨਾਂ ਦੇ ਬੇਟੇ ਦੇ ਮੈਰਿਜ ਤੇ ਬਹੁਤ ਬਹੁਤ ਮੁਬਾਰਕਾਂ। ਦੂਜਾ, ਪਿਛਲੇ ਸ਼ਨੀਵਾਰ ਸਾਰੇ ਡਾਕਟਰ ਸਾਹਿਬ ਦੀ ਅਗਵਾਈ ਦੇ ਵਿੱਚ ਅੰਮ੍ਰਿਤਸਰ ਗਏ ਸੀ। ਉੱਥੇ ਹਰ ਇੱਕ ਬੰਦੇ ਨੂੰ, ਤਪਾ ਪਰਿਵਾਰ ਸਭਾ ਦੇ ਨੂੰ ਡਾਕਟਰ ਸਾਹਿਬ ਦਾ thanks ਕਰਨਾ ਚਾਹੀਦਾ ਹੈ। ਉੱਥੇ ਬਹੁਤ ਜ਼ਿਆਦਾ ਵਧੀਆ ਪ੍ਰੋਗਰਾਮ ਰਿਹਾ, ਬਹੁਤ ਇੰਜੋਏ ਕੀਤਾ ਹਰ ਇੱਕ ਨੇ। ਤੇ ਇਹੋ ਜਿਹੇ ਪ੍ਰੋਗਰਾਮ ਡਾਕਟਰ ਸਾਹਿਬ ਨੂੰ ਅਪੀਲ ਕਰਦੇ ਹਾਂ ਵੀ ਸਦਾ ਕਰਦੇ ਰਹਿਣ। ਤੇ ਹੁਣ 31 ਦਸੰਬਰ ਤੋਂ ਪਹਿਲਾਂ ਕੋਈ 25, 26, 27 ਤੱਕ ਡਾਕਟਰ ਸਾਹਿਬ ਕਹਿੰਦੇ ਗੈਟ ਟੂਗੇਦਰ ਕਰਨਾ ਹੈ। ਜਿੰਨੇ ਵੀ ਤਪੇ ਪਰਿਵਾਰ ਸਭਾ ਦੇ ਮੈਂਬਰ ਸੁਣਨਗੇ, ਉਹ ਸਾਰੇ ਵੱਧ ਤੋਂ ਵੱਧ ਉਸ ਗੈਟ ਟੂਗੇਦਰ ਦੇ ਵਿੱਚ ਸ਼ਾਮਲ ਹੋਣ। Thank you sir.